ਮਾਰਤੀ ਸਲਫ ਵੀਰ ਨੇ। ਚੱਲਿਆ ਜੀ ਆਪਣਾ ਇੰਡੋ ਫਾਰਮ ਤੀਹ ਅੜਤਾਲੀ, ਭੱਠੇ ਵਾਲੇ ਵੀਰ ਲੈ ਚੱਲੇ ਜੀ ਟਰੈਕਟਰ ਅੱਜ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਟਰੈਕਟਰ। ਇੱਕ ਨਾ ਆਪਾਂ ਨੂੰ ਇਹਦਾ ਸਲਾਂਸਰ ਚਾਹੀਦਾ ਓਰੀਜਨਲ, ਜੇ ਕਿਸੇ ਕੋਲ ਹੋਇਆ ਮੇਰੇ ਵੀਰ ਕੋਲ ਤਾਂ ਜ਼ਰੂਰ ਦੱਸਿਓ। ਠੀਕ ਹੈ ਜੀ। ਤੇ ਲੋ ਜੀ, ਅੱਜ ਤਾਂ ਅਸੀਂ ਸਾਜਰੇ ਆਉਂਦੇ ਸਾਰੇ ਬਾਈ ਟਰੈਕਟਰ ਨੂੰ ਹਾਰ ਲਾਤਾ, ਧੁੱਪਾਂ ਵੀ ਵਧੀਆ ਚੜ੍ਹਿਆ ਜੀ। ਠੀਕ ਹੈ ਜੀ। ਥੋੜ੍ਹੀ ਜਿਹੀ ਤੁਹਾਡੀ ਮੁਲਾਕਾਤ ਪਹਿਲਾਂ ਮਾਮਾ ਜੀ ਨਾਲ ਕਰਾਉਂਦੇ ਆ।
ਇੱਕ ਮਿੰਟ ਤੁਸੀਂ ਬਾਬੂ ਤੋਂ ਕਰ ਲਈ।
ਹੋਰ ਜੀ ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਐ ਮੌਜਾਂ ਨਹੀਂ, ਮਹਾਰਾਜ ਦੀ ਕਿਰਪਾ, ਟਰੈਕਟਰਾਂ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ।
ਕਿਆ ਬਣਦਾ ਜੀ? ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕੱਲ੍ਹ ਦੇ ਤੇ ਅੱਜ ਦੇ ਦੇਣਾ ਇਹ ਕੱਲ੍ਹ ਹੋਰ ਦਿਨ ਰੱਬ ਸੁੱਖ ਰੱਖੇ।
ਠੀਕ ਹੈ ਜੀ। ਬਾਕੀ ਇਸ ਮਹੀਨੇ ਦਾ ਆਪਣੇ ਵਧੀਆ ਟਰੈਕਟਰ ਹੋ ਗਏ, ਸੱਤ ਅੱਠ ਟਰੈਕਟਰ, ਅੱਠ ਹੋ ਗਏ, ਅੱਠ ਹੋ ਗਏ ਨਾ ਜੀ।
ਹਾਂ ਹਾਂ, ਠੀਕ ਹੈ, ਠੀਕ। ਹਾਂ, ਲਗਭਗ। ਹਾਂ, ਸਿਆਣੇ ਕਹਿੰਦੇ ਗਿਣਤੀ ਨਹੀਂ ਕਰਿਆ ਕਰਦੇ, ਫਿਰ ਕੰਮ ਥੋੜ੍ਹਾ ਰੁਕ ਜਾਂਦਾ ਹਨਾ।
ਆਹੋ ਗਿਣਤੀ, ਹਾਂ ਬਿਲਕੁਲ ਜੀ।
ਮੋਟਾ ਮੋਟਾ ਹੀ ਕੰਮ ਚਾਹੀਦਾ। ਬਾਊ ਜੀ ਨੇ ਟਰੈਕਟਰ ਦਿੱਤਾ ਭੱਠੇ ਵਾਲੇ ਨੇ।
ਆਪ ਆਪਾਂ ਵਹਿਮ ਵੀ ਖਾਸੇ ਕਰਦੇ ਹਾਂ ਨਾ,
ਹੁਣ ਵਹਿਮ ਹੁਣ ਬਾਣੀ ਨਾਲ ਰਹਿੰਦੇ, ਵਹਿਮ ਕਰਨ ਲੱਗੇ ਦੁਕਾਨਦਾਰਾਂ ਨਾਲ।
ਟਾਈਮ ਦਾ ਵਹਿਮ ਬਹੁਤ ਬਾਈ ਮਾਮਾ ਟਾਈਮ ਦਾ ਵਹਿਮ ਬਹੁਤ ਕਰਦਾ। ਪੌਣ ਪੈ ਗਈ, ਹੁਣ ਨਹੀਂ ਦੇਣਾ ਟਰੈਕਟਰ, ਦਸ ਦਸ ਮਿੰਟ ਰੁਕ ਜਾਓ, ਪੰਜ ਮਿੰਟ ਰੁਕ ਜਾਓ।
ਹਾਂ, ਚਲੋ ਕਹਿੰਦੇ ਸਵਾਏ ਪਰ ਜਾਣਾ ਚਾਹੀਦਾ। ਇਹ ਹੈ ਤਾਂ ਵੈਸੇ ਜੇ
ਅਤੇ ਚਲੋ ਚੱਕਰ ਗਿਆ ਜੀ, ਚਲੋ ਵੀ ਬੇਸ਼ੱਕ ਕੁਛ ਨਾ ਵੀ ਹੋਵੇ, ਬਸ ਇੱਕ ਵੀ ਚਲੋ ਮਨ ਹੁੰਦਾ ਜਿੱਦਾਂ ਆਪਣੇ ਸਿਆਣੇ ਕਹਿੰਦੇ ਤੇ ਹੈ ਨਾ ਜੀ।
ਜਾਣੀ ਜੇ ਵਹਿਮ ਹੋਵੇ ਫਿਰ ਪਗਾ ਲੈਣਾ ਚਾਹੀਦਾ, ਜਾਂ ਹੋਵੇ ਕਰੋ ਹੀ ਨਾ, ਜਮਾਂ ਹੀ ਹੋਵੇ ਨਾ।
ਹਾਂ, ਜਾਂ ਕਰੋ ਹੀ ਨਾ, ਜਾਂ ਕਰੋ ਹੀ ਨਾ।
ਹਾਂ, ਥੋੜ੍ਹਾ ਜਿਹਾ ਕਾਲਾ ਵੀਰ ਕਰਨ ਲੱਗ ਇੱਕ ਦੋ ਬਾਰੇ ਕਿਹਾ ਉਹਨਾਂ ਆਪਾਂ ਨੂੰ, ਇੱਕ ਦੋ ਟਰੈਕਟਰ ਮੈਂ ਦਿੱਕਤ ਆ ਗਈ।
ਅੱਛਾ
ਉਹ ਕਹਿੰਦਾ ਆਪਾਂ ਪੌਣ ਪਰ ਤੋੜ ਤੇ ਤੇਲ ਜਾ ਕੇ ਮੁੱਕੇ ਟਰੈਕਟਰ ਦਾ, ਤੇਲ ਦਾ ਜੇ ਘੱਟ ਦਾ ਪਹਿਲਾਂ ਮੁੱਕੇ ਦਾ ਤਾਂ ਹੀ।
ਅੱਛਾ, ਹਾਂਜੀ ਹਾਂ,
ਤੇ ਉਹ ਕਹਿੰਦਾ ਵੀ ਯਾਰ ਪੌਣ ਦਾ ਖਿਆਲ ਰੱਖਿਆ ਕਰੋ।
ਵੀ ਪੌਣ ਪਰ ਟਰੈਕਟਰ ਨਹੀਂ ਦੇਣਾ।
ਹਾਂ, ਹੁਣ ਚਲੋ ਆਪਣਾ ਸੀਨੀਅਰ ਵੀ ਹੈਗਾ ਕਾਲਾ ਵੀਰ, ਬਜ਼ੁਰਗ ਵੀ ਹੈ ਆਪਣਾ, ਪਰ ਚਲੋ ਹੁਣ ਆਪਾਂ ਧਿਆਨ ਕਰ ਲਿਆ ਵੀ ਉਹ ਰੱਖਣਾ ਹੀ ਰੱਖਣਾ ਆਪਾਂ ਨੇ ਉੱਦਾਂ ਹੀ।
ਹਾਂ ਹਾਂ ਹਾਂ, ਠੀਕ ਆ। ਨਾ ਨਾ ਠੀਕ ਆ, ਠੀਕ ਆ ਕਰਨਾ ਠੀਕ ਹੈ। ਇਹ ਜਿਹੜਾ ਆਪਾਂ ਨੇ ਟਰੈਕਟਰ ਬਾਈ ਕੱਲ੍ਹ ਦਿੱਤਾ ਸੀ ਇੱਕ ਨੀਲੇ ਰੰਗ ਵਾਲਾ, ਇਹ ਉਸੇ ਭੱਠੇ ਦੇ ਟਰੈਕਟਰ ਚੱਲਿਆ ਜੀ।
ਹਾਂ ਹਾਂ,
ਅਤੇ ਬਾਕੀ ਅੱਛਾ ਜੀ, ਇਹ ਨਾ ਦੂਜੇ ਭੱਠੇ 'ਤੇ ਜਾਣਾ।
ਇਹ ਨੂਰਪੁਰ ਜਾਊਗਾ, ਇਹ ਦੂਜੇ ਭੱਠੇ ਜਾਊਗਾ, ਬਾਊ ਜੀ ਮਾਲਕ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਨੂਰਪੁਰ ਜਾਊਗਾ। ਹਾਂ,
ਤੀਹ ਅੜਤਾਲੀ ਦੇ ਰਿਹਾ ਨਾ ਜੀ ਆਹ ਪੰਜਾਹ ਐਚ ਪੀ ਵਾਲਾ, ਤੀਹ ਸੱਠ।
ਤੀਹ ਅੜਤਾਲੀ। ਹਾਂ, ਕੱਲ੍ਹ ਤੀਹ ਸੱਠ ਦਿੱਤਾ। ਸਾਡੇ ਕਿਹੜਾ ਪੰਦਰਾਂ ਕਿਲੋ ਬਾਬੇ ਦਾ ਜੀ ਡੱਬਾ ਲੈ ਲਓ ਨਾਲੇ।
ਠੀਕ ਹੈ ਜੀ। ਅਤੇ ਬਾਕੀ ਬਾਈ ਤੀਹ ਅੜਤਾਲੀ ਆਪਣਾ ਇਹ ਅੜਤਾਲੀ ਐਚ ਪੀ ਦੀ ਕੈਟਾਗਰੀ ਦੇ ਵਿੱਚ ਟਰੈਕਟਰ ਆਉਂਦਾ ਜੀ। ਚੌਦਾਂ ਨੌ ਅਠਾਈ ਦੇ ਬੈਕ ਟਾਇਰ, ਸੱਤ ਪੰਜਾਹ ਦੇ ਫਰੰਟ ਟਾਇਰ, ਤਿੰਨ ਸਿਲੰਡਰ ਇੰਜਣ। ਠੀਕ ਹੈ ਜੀ। ਅਤੇ side gear, double clutch, power steering, ਤੇਲ ਬ੍ਰੇਕ, ਡਬਲ ਡਿਸਟਰੀਬਿਊਟਰ, ਗੇਅਰਾਂ 'ਚ ਵੀਡੀਓ ਰਿਵਰਸ, ਸਾਰੀ ਇਹਦੇ 'ਚ ਟੋਟਲੀ ਤਕਰੀਬਨ ਸਾਰੇ ਫੰਕਸ਼ਨ ਆ ਜਾਂਦੇ ਨੇ ਜੀ। ਠੀਕ ਹੈ ਜੀ। ਆਹ ਇਹਦਾ ਡਿਸਟਰੀਬਿਊਟਰ ਹੈ ਜੀ। ਅਤੇ ਬਾਕੀ ਸਿਰਫ ਇੱਕ ਆਪਣੇ ਕੋਲ ਇਹੀ ਟਰੈਕਟਰ ਦੋ ਹਜ਼ਾਰ ਚੌਵੀ ਦੇ ਮਾਰਕਿਆਂ ਵਾਲਾ ਸੀਗਾ, ਉਹ ਵੀ ਆਪਣਾ ਚੱਲਿਆ। ਹੁਣ ਤਕਰੀਬਨ ਆਪਣੇ ਕੋਲ ਜਿੰਨੇ ਵੀ ਟਰੈਕਟਰ ਨੇ ਸਟਾਕ ਦੇ ਵਿੱਚ, ਆਪਣੇ ਕੋਲ ਚਾਰ ਪੰਜ ਟਰੈਕਟਰ ਹੋਰ ਨੇ ਪਿੱਛੇ ਖੜ੍ਹੇ ਨੇ ਸ਼ੋਰੂਮ ਦੇ ਵਿੱਚ। ਹੁਣ ਸਾਰੇ ਆਪਣੇ ਕੋਲ ਨਵੇਂ ਮਾਰਕਿਆਂ ਵਾਲੇ ਟਰੈਕਟਰ ਨੇ ਦੋ ਹਜ਼ਾਰ ਪੱਚੀ ਵਾਲੇ। ਠੀਕ ਹੈ ਜੀ। ਅਤੇ ਜਿਹੜਾ ਆਪਣਾ ਇਹ ਟਰੈਕਟਰ ਹੈ ਜੀ ਤੀਹ ਅੜਤਾਲੀ, ਇਹ ਜਿਵੇਂ ਕਿ ਸੱਤ ਫੁੱਟ ਅੱਠ ਫੁੱਟਾ ਰੋਟਾਵੇਟਰ ਬਹੁਤ ਵਧੀਆ ਤਰੀਕੇ ਨਾਲ ਚਲਾਉਂਦਾ ਏ। ਪੰਜਾਹ ਐਚ ਪੀ ਦੀ ਕੈਟਾਗਰੀ ਵਿੱਚ ਆਉਂਦਾ, ਇਹਦਾ ਤੇਲ ਖਰਚਾ ਵੀ ਜਾਇਜ਼ ਹੈ। ਠੀਕ ਹੈ ਜੀ। ਬਾਕੀ ਚਲੋ ਚੀਜ਼ ਜਿਹਨਾਂ ਕੋਲ ਹੈਗਾ ਉਹਨਾਂ ਨੂੰ ਪਤਾ ਏ।
ਤੇ ਬਾਕੀ ਜਿਵੇਂ ਕਿ ਆਪਾਂ ਬਾਈ ਅੱਗੇ ਵੀ ਕਹਿੰਦੇ ਹੁੰਦੇ, ਕਈ ਬਾਈ ਥੱਲੇ ਆਪਾਂ ਨੂੰ ਮਾੜਾ ਮੋਟਾ ਮਾੜਾ ਚੰਗਾ ਵੀ ਕਮੈਂਟ ਕਰ ਦਿੰਦੇ ਨੇ ਟਰੈਕਟਰ ਬਾਰੇ। ਚਲੋ ਆਪਾਂ ਤਾਂ ਕਿਸੇ ਨਾਲ ਅੱਜ ਤੱਕ ਇਸ ਚੀਜ਼ ਦੀ ਬਹਿਸਬਾਜ਼ੀ ਕੀਤੀ ਨਹੀਂ, ਨਾ ਆਪਾਂ ਕਿਸੇ ਨਾਲ ਕਰਨੀ ਹੈ, ਨਾ ਆਪਣਾ ਕਿਸੇ ਵੀ ਹੋਰ ਏਜੰਸੀ ਨਾਲ ਕਿਸੇ ਨਾਲ ਕੰਪੀਟੀਸ਼ਨ ਆ ਸਾਡਾ। ਉਰੇ ਬਹੁਤ ਵਧੀਆ ਜਿੰਨੀਆਂ ਏਜੰਸੀਆਂ ਨੇ ਬਹੁਤ ਵਧੀਆ ਪਿਆਰ ਆ ਸਾਡਾ ਸਾਰਿਆਂ ਦਾ। ਤੇ ਲੋ ਜੀ ਮਾਮਾ ਜੀ ਚਾਬੀ ਲਿਆਏ, ਚਾਬੀ ਅਸੀਂ ਬਾਈ ਬਣਾ ਲਈ ਨਵੀਂ, ਬਹੁਤ ਮਿਹਣੇ ਸੁਣਨੇ ਨੂੰ ਮਿਲ ਰਹੇ ਕਈ ਦਿਨ ਦੇ। ਤੇ
ਬਾਬੂ ਜੀ ਆ ਜਾਓ।
ਲੈ ਜੀ ਅੱਜ ਅਸੀਂ ਨਵੀਂ ਚਾਬੀ ਨਾਲ ਡਿਲੀਵਰੀ ਦੇ ਰਹੇ ਹਾਂ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ। ਠੀਕ ਆ ਮਾਮਾ ਜੀ, ਓਕੇ ਰਿਪੋਰਟ।
ਠੀਕ ਆ, ਠੀਕ ਆ ਵੀਰੇ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਕੱਲ੍ਹ ਟੋਨੀ ਵੀਰੇ ਨੇ ਮਿਹਣਾ ਮਾਰਿਆ ਅੰਦਰ ਜਾ ਕੇ, ਕਹਿੰਦਾ ਟਰੈਕਟਰ ਇੰਨੇ ਵੇਚਦੇ ਆ, ਚਾਬੀ ਥੋੜੀ ਉਹ ਟੁੱਟੀ ਵੀ ਦੇਖਦਾ, ਕਹਿੰਦਾ ਮੈਂ ਤਿੰਨ ਸਾਲ ਤੇ।
ਅੱਛਾ ਬਾਈ ਇਹਨਾਂ ਨੇ ਠੀਕ ਆ, ਚਾਬੀ ਵੀ ਅਸੀਂ ਬਾਈ ਐਨ ਪੂਰੀ ਹੁਣ ਪੱਕਾ ਹੀ ਕੰਮ ਕਰਤੇ।
ਉਹ ਕਹਿੰਦਾ ਫਿਰ ਬੰਦੇ ਨੂੰ ਤਾਨਾ, ਲੱਕੜੀ ਨੂੰ ਫਾਨਾ, ਪੂਰੀ ਸਿਰੇ ਵਾਲੀ ਹੈ। ਸਹੀ ਗੱਲ ਹੈ।
ਠੀਕ ਆ, ਇਹ ਹੁਣ ਜੇ ਟੁੱਟੂਗੀ ਕਿਸੇ ਗੱਲ ਕਰਕੇ ਟੁੱਟੂ, ਐ ਨਹੀਂ ਟੁੱਟਦੀ ਹੈ ਮਾਮਾ ਜੀ।
ਉਹ ਕਹਿੰਦੇ ਬੰਦੇ ਨੂੰ ਤਾਨਾ, ਲੱਕੜੀ ਨੂੰ ਫਾਨਾ, ਫਿਰ ਉਹ ਅਸਰ ਕਰ ਗਿਆ ਜਦੇ।
ਹਾਂ ਇਹ ਆਪਣੇ ਹੁਣ ਜੱਟਾਂ ਵਾਲਾ ਕੰਮ ਕਰ ਲਿਆ ਚਾਬੀ ਦਾ ਹੈ ਜੀ, ਲੱਕੜ ਦੀ ਬਣਾਤੀ ਬਾਈ।
ਜੱਟਾਂ ਵਾਲਾ, ਜੱਟਾਂ ਵਾਲਾ ਪਿਓਰ ਲੱਕੜੀ ਦੀ ਬਣਾਤੀ ਆਪਾਂ ਨੇ। ਹਾਂ,
ਇੱਕ ਪਾਸੇ ਤਾਂ ਅਸੀਂ ਅਸੀਂ ਲਾ ਕੇ ਥੋੜ੍ਹਾ ਜਿਹਾ ਦਿਮਾਗ ਅਸੀਂ ਜੇ ਹਾਂ ਆ ਇੱਧਰ ਆਪਾਂ ਨੇ ਬਾਈ ਆਪਣੇ ਚੈਨਲ ਦਾ ਲੋਗੋ ਲਵਾਇਆ ਗੁਰੂ ਨਾਨਕ ਟਰੈਕਟਰ।
ਸਹੀ ਗੱਲ ਹੈ, ਬਣ ਗਏ, ਬਣ ਗਏ।
ਇਹ ਜੇ ਆਪਾਂ ਨੇ ਪੁਰਾਣਾ ਟਰੈਕਟਰ ਉਹ ਕਰਨਾ ਡਿਲੀਵਰ। ਠੀਕ ਹੈ ਜੀ। ਹੋਰ ਜੀ ਬਾਈ ਜੀ ਠੀਕ ਹੈ ਜੀ, ਵਧੀਆ ਜੀ।
ਕੀ ਹਾਲ ਹੈ ਭਰਾ?
ਦੇਖੋ ਜੀ ਠੀਕ ਹੈ ਜੀ।
ਨਵਾਂ ਟਰੈਕਟਰ ਬਹੁਤ ਸੋਹਣਾ ਬਣਾਤਾ ਵੀਰੇ, ਲੋਗੋ ਲੋਗੋ ਲਾ ਕੇ।
ਹਾਂ ਇੱਧਰ ਨੂੰ ਆਪਾਂ ਨੇ ਜੇ ਆਪਾਂ ਨੇ ਇੰਡੋ ਫਾਰਮ ਸੇਲ ਕਰਨਾ ਫਿਰ ਆਏ।
ਵਾਹ ਜੀ ਵਾਹ, ਨਹੀਂ ਰੀਸਾਂ ਵੀਰੇ, ਨਹੀਂ ਰੀਸਾਂ।
ਠੀਕ ਹੈ ਬਾਈ। ਹਾਂ
ਐਡਵਾਂਸ ਹੁੰਦੇ ਜਾ ਰਹੇ ਡੀਲਰ ਵੀ ਵੀਰੇ।
ਇੱਕ ਤੀਰ ਦੋ ਨਿਸ਼ਾਨੇ ਬਾਈ।
ਕਿਆ ਬਾਤ,
ਚਾਬੀ ਵੀ ਐਨ ਆ ਮਾਮੇ ਨੇ ਫੱਟੇ ਹੀ ਚੱਕਦੇ, ਲੱਕੜ ਦਾ ਹੀ ਬਣਾਤਾ ਵੀ ਸਾਲੀ ਟੁੱਟੇ ਟੱਟੇ ਹੀ ਨਾ, ਕਿਸੇ ਦਾ ਊਂ ਵੀ ਅੰਦਰ ਰੌਲਾ ਪੈ ਗਿਆ ਮਾਰਨੀ ਮੂਰਨੀ ਤਾਂ ਵੀ ਲੋੜ ਥਾਪਾ ਜਾਂ ਨਾ ਹੀ ਸੱਟ ਲੱਗਣੀ ਹੈ।
ਸਹੀ ਗੱਲ ਹੈ ਭਰਾ, ਪੱਕਾ ਹੀ ਕੰਮ ਹੋ ਗਿਆ। ਓਏ ਹੋਏ, ਸਹੀ ਗੱਲ ਹੈ, ਦੋਵੇਂ ਕੰਮ ਲੋਟ, ਦੋਵੇਂ ਕੰਮ ਲੋਟ।
ਠੀਕ ਨਹੀਂ ਸੁੱਕੇ ਬਾਈ? ਬਾਕੀ ਦੱਸਿਓ ਬਾਈ ਚਾਬੀ ਕਿਵੇਂ ਲੱਗੀ। ਠੀਕ ਹੈ ਜੀ। ਆਪਾਂ ਨੇ ਕਿਉਂਕਿ ਆਪਣੇ ਹੁਣ ਪੇਜ ਬਾਈ ਫੇਸਬੁੱਕ, YouTube, Instagram ਤਿੰਨਾਂ ਤੇ ਚੱਲਦੇ ਨੇ। ਠੀਕ ਆ, ਆਪਾਂ ਨੇ ਹੁਣ ਤਿੰਨੇ ਲੋਗੋ ਬਣਾਤੇ ਵੇ। ਠੀਕ ਹੈ ਜੀ, ਠੀਕ ਹੈ ਜੀ। ਆਪਾਂ ਨੇ ਕਿਉਂਕਿ ਆਪਣੇ ਹੁਣ ਪੇਜ ਬਾਈ ਫੇਸਬੁੱਕ, YouTube, Instagram ਤਿੰਨਾਂ ਤੇ ਚੱਲਦੇ ਨੇ। ਠੀਕ ਆ, ਆਪਾਂ ਨੇ ਹੁਣ ਤਿੰਨੇ ਲੋਗੋ ਬਣਾਤੇ ਵੇ। ਠੀਕ ਹੈ ਜੀ। ਬਾਕੀ ਜਿੰਨੇ ਵੀ ਵੀਰ ਆਪਾਂ ਨੂੰ ਦੇਖਦੇ ਆ ਤੇ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਇਹ ਤਿੰਨੇ ਪੇਜਾਂ ਨੂੰ ਜ਼ਰੂਰ ਫੋਲੋ ਕਰਨਾ, ਕਿਉਂਕਿ ਆਪਾਂ YouTube ਤਾਂ ਪਹਿਲਾਂ ਤੋਂ ਯੂਜ਼ ਕਰ ਰਹੇ ਤੇ Facebook ਤੇ Instagram ਆਪਾਂ ਨੇ ਕੁਛ ਕੁ ਟਾਈਮ ਪਹਿਲਾਂ ਹੀ ਵਰਤਣੀ ਸ਼ੁਰੂ ਕਰੀ ਹੈ ਜੀ। ਠੀਕ ਹੈ ਜੀ। ਤਾਂ ਕਰਕੇ ਜਿੰਨੇ ਵੀ ਆਪਣੇ ਨਾਲ YouTube subscriber ਨੇ ਬਾਈ, ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ Instagram ਤੇ Facebook page ਨੂੰ ਵੀ ਬਾਈ ਜ਼ਰੂਰ ਸਪੋਰਟ ਕਰਿਓ, ਜਿਵੇਂ ਕਿ ਤੁਸੀਂ YouTube page ਨੂੰ ਕਰੀ ਆ। ਠੀਕ ਹੈ ਜੀ। ਤੇ ਆਪਣੀ ਵੀਡੀਓ ਬਾਰੇ ਤੁਹਾਨੂੰ ਪਤਾ ਹੀ ਆ, ਜੋ ਗੱਲ ਹੁੰਦੀ ਆ ਆਪਣੇ ਕੋਲ ਸੱਚਾਈ ਆਪਾਂ ਸਿਰਫ ਉਹੀ ਦੱਸਦੇ ਆ। ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਆਪਣਾ ਫੇਰ ਦੱਸ ਦਈਏ ਦੁਬਾਰਾ, ਸਾਡਾ ਭੱਠੇ ਤੇ ਚੱਲਿਆ ਜੀ।
ਆਪਣਾ ਭੱਦਲ ਭੱਠਾ ਏ, ਇਹ ਟਰੈਕਟਰ ਜਾਣਾ ਸਾਡਾ ਨੂਰਪੁਰ, ਉੱਧਰ ਵੀ ਭੱਠਾ ਇਹਨਾਂ ਦਾ। ਠੀਕ ਹੈ ਜੀ। ਤੇ ਬਾਕੀ ਬਾਈ ਨੇ ਡਰਾਈਵਰ ਆ ਬਾਈ, ਇਹ ਟਰੈਕਟਰ ਚਲਾਉਂਦੇ ਆ। ਤੇ ਹੋਰ ਵੀਰੇ ਕਿਆ ਹਾਲ ਹੈ?
ਠੀਕ ਹੈ ਜੀ,
ਠੀਕ ਹੈ। ਮਾੜਾ ਉੱਚੀ ਰੱਖ ਭਾਈ ਬਣ ਕੇ ਆਵਾਜ਼।
ਠੀਕ ਹੈ, ਵਧੀਆ ਜੀ।
ਪਹਿਲਾਂ ਹੁਣ ਤੱਕ ਦੱਸ ਭੱਠੇ ਦੇ ਕਿਹੜੇ ਕਿਹੜੇ ਟਰੈਕਟਰ ਚਲਾਏ ਆ?
ਟਰੈਕਟਰ ਆਪਣੇ ਕੋਲ ਜੌਂਡੀਅਰ ਵੀ ਆ, ਸੋਨਾਲੀਕਾ ਵੀ ਆ, ਅੱਠ ਸੌ ਪਚਵੰਜਾ ਵੀ ਆ।
ਠੀਕ ਆ ਜੀ। ਤੇ ਇੱਕ ਬਾਈ ਇਹਨਾਂ ਕੋਲ ਟਰੈਕਟਰ ਹੈਗਾ ਚੁਰੰਜਾ ਜ਼ੀਰੋ ਪੰਜ, ਉਹ ਇਹਨਾਂ ਨੇ ਸੇਲ ਕਰਨਾ।
ਹਾਂਜੀ ਹਾਂ, ਵੀਹ ਮਾਡਲ ਆ ਜੀ ਉਹ।
ਵੀਹ ਮਾਡਲ ਹੈ ਨਾ, ਵੀਹ ਪਤਾ ਨਹੀਂ ਇੱਕੀ ਮਾਡਲ ਟਰੈਕਟਰ ਹੈ, ਨਾਲ ਦੇ ਟਾਇਰ ਆ ਟਰੈਕਟਰ ਦੇ, ਵਧੀਆ ਟਰੈਕਟਰ ਹੈ।
ਸਾਰਾ ਕੁਝ ਗੈਲ ਦਾ ਹੀ
ਕਿਸੇ ਨੇ ਲੈਣਾ ਚੁਰੰਜਾ ਜ਼ੀਰੋ ਪੰਜ ਤਾਂ ਭੱਠੇ ਤੇ ਖੜਾ ਟਰੈਕਟਰ, ਵਧੀਆ ਟਰੈਕਟਰ ਆ ਬਾਈ, ਟਾਇਰ ਨਾਲ ਦੇ ਹੈਗੇ ਅੱਧੇ ਗਾ। ਠੀਕ ਆ। ਟਰੈਕਟਰ ਦਾ ਬਾਈ ਕੁਛ ਨਹੀਂ ਖੋਲਿਆ ਖਾਲਿਆ ਵਾ, ਜੇ ਕਿਸੇ ਨੇ ਲੈਣਾ ਤਾਂ ਬਾਈ ਇਹਨਾਂ ਕੋਲ ਜਾ ਕੇ ਦੇਖ ਸਕਦਾ। ਭੱਦਲ ਭੱਠਾ ਇਹਨਾਂ ਦਾ। ਬਾਈ ਨੰਬਰ ਯਾਦ ਆ ਬਾਊ ਦਾ ਨੰਬਰ?
ਉਹ। ਨੰਬਰ ਹੈ ਯਾਰ ਪਚਾਨਵੇਂ ਨੌ ਵੀਹ ਤਿੰਨ ਜ਼ੀਰੋ ਛਿਹੱਤਰ।
ਹਾਂਜੀ, ਤਿੰਨ ਜ਼ੀਰੋ ਛਿਹੱਤਰ। ਬਾਈ ਆ ਇਹਨਾਂ ਨਾਲ ਗੱਲ ਕਰਕੇ ਨਾ ਇਹਨਾਂ ਬਾਰੇ ਟਰੈਕਟਰ ਦੇਖ ਸਕਦਾ। ਮੈਂ ਐਂਡ ਵਿੱਚ ਨਾ ਟਰੈਕਟਰ ਦੀਆਂ ਫੋਟੋ ਵੀ ਮੈਂਸ਼ਨ ਕਰੂੰਗਾ ਨਾਲ ਵੀਡੀਓ ਦੇ। ਠੀਕ ਹੈ ਜੀ। ਤੇ ਇੰਡੋ ਫਾਰਮ ਟਰੈਕਟਰ ਬਾਈ ਅੱਗੇ ਵੀ ਵਰਤੇ ਆ ਕਿ ਮਾੜਾ ਮੋਟਾ ਚਲਾਇਆ ਕਿ
ਹੈਗਾ ਆਪਣੇ ਕੋਲ ਬਾਰਾਂ ਮਾਡਲ ਦਾ ਇੰਡੋਫਾਰਮ ਜੀ।
ਬਾਰਾਂ ਮਾਡਲ ਹੈਗਾ ਤਾਂ?
ਹਾਂ, ਨੀਲੇ ਕਲਰ ਦਾ ਜੀ, ਬਹੁਤ ਵਧੀਆ, ਹੁਣ ਵੀ ਚੱਲਦਾ ਜੀ, ਹੁਣ ਵੀ ਚੱਲਦਾ।
ਠੀਕ ਆ, ਹੁਣ ਵੀ ਚੱਲਦਾ
ਗੈਲ ਦੇ ਇੰਜਣ ਹਰ ਸਾਰਾ ਕੁਝ ਨਾਲ ਦੇ ਸਾਰਾ ਕੁਝ।
ਨਾਲ ਦਾ ਜੀ। ਠੀਕ ਆ। ਨਾਲੇ ਆ ਤੁਸੀਂ ਤਾਂ ਧੱਕਾ ਵੀ ਬਹੁਤ ਕਰਦੇ ਆ ਹਨਾ, ਜਿਹੜੇ ਮਤਲਬ ਕਿ ਹਰੇਕ ਬੰਦਾ ਤੁਹਾਡੇ ਉੱਥੇ ਜਾ ਕੇ ਹੱਥ ਖੋਲਦਾ ਟਰੈਕਟਰ ਵਾ ਹਨਾ, ਤੁਸੀਂ ਜਿੱਥੇ ਜ਼ੋਰ ਨਹੀਂ ਵੀ ਲਾਉਣਾ ਉੱਥੇ ਵੀ ਲਵਾ ਦਿੰਦੇ ਆ।
ਸਾਡਾ ਤਾਂ ਧੱਕਾ ਬਹੁਤ ਆ ਵੀਰੇ। ਹਾਂਜੀ, ਆਪਣੇ ਸਪਲਾਈ ਦਾ ਕੰਮ ਆ ਇੱਟਾਂ ਦਾ ਪੂਰਾ, ਸਭ ਚੱਲਦੇ ਉਹਦੇ ਸਭ ਉੱਥੇ ਵੀ ਲਾਉਂਦੇ ਜੀ।
ਠੀਕ ਆ। ਤੇ ਹੁਣ ਬਾਈ ਦੋ ਟਰੈਕਟਰ ਲੱਤੇ ਆ, ਬਾਕੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਤਾਂ ਕਹਿੰਦੇ ਵੀ ਟਰੈਕਟਰ ਵਧੀਆ ਚੱਲਣ। ਠੀਕ ਆ। ਬਾਕੀ ਆਪਣੇ ਟਰੈਕਟਰ ਬਾਈ ਕਮਰਸ਼ੀਅਲ ਕੰਮ ਨੂੰ ਬਹੁਤ ਗਏ ਹੋਏ ਨੇ, ਵਧੀਆ, ਹੁਣ ਤੱਕ ਕੋਈ ਆਪਾਂ ਨੂੰ ਐਡੀ ਕੋਈ ਦਿੱਕਤ ਆਈ ਨਹੀਂ ਹੈਗੀ। ਬਾਕੀ ਚਲੋ ਤੁਹਾਨੂੰ ਵਰਤੇ ਤੇ ਪਤਾ ਲੱਗ ਜਾਣਾ ਵੀਰੇ। ਠੀਕ ਹੈ ਜੀ। ਤੇ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਲੈ ਜੀ ਬਾਈ, ਮਾਰਤੀ ਸਲਫ ਵੀਰ ਨੇ, ਚੱਲਿਆ ਜੀ ਆਪਣਾ ਇੰਡੋ ਫਾਰਮ ਤੀਹ ਅੜਤਾਲੀ ਭੱਠੇ ਵਾਲੇ ਵੀਰ ਲੈ ਚੱਲੇ ਜੀ ਟਰੈਕਟਰ ਅੱਜ। ਬਹੁਤ ਬਹੁਤ ਮੁਬਾਰਕਾਂ ਵੀ ਇਹਨਾਂ ਨੂੰ ਟਰੈਕਟਰ ਦੀਆਂ ਜੀ, ਤੇ ਵਧੀਆ ਕੰਮਕਾਰ 'ਚ ਵਾਧਾ ਕਰੇ ਬਾਈ ਇਹਨਾਂ ਦੇ। ਇਹ ਲੋ ਜੀ ਬਾਈ, ਟਰੈਕਟਰ ਆਪਾਂ ਨੇ ਦੇਤਾ ਅੱਜ। ਇੱਧਰ ਪਾਵਲਾ ਬਾਈ ਬੈਠਾ ਧੁੱਪ ਸੇਕ ਰਿਹਾ। ਹੋਰ ਪਾਵਲਾ ਸਾਹਿਬ ਕਿਆ ਹਾਲ ਹੈ ਜੀ?
ਵਧੀਆ ਵੀਰੇ, ਬਸ ਠੀਕ ਆ। ਧੁੱਪ ਕਾਹਦੀ, ਹੁਣ ਤਾਂ ਗਰਮੀ ਹੋ ਗਈ।
ਬਾਈ ਜੌਨ ਅੱਛਾ ਠੀਕ ਆ, ਠੀਕ ਆ ਬਾਈ।
ਜੈਕਟ ਪਾਈ ਵੀ ਆ ਤਾਂ ਵੀ
ਫਰਕ ਪੈ ਗਿਆ ਥੋੜੀ ਜੀ, ਸਵੇਰੇ ਤੇ ਸ਼ਾਮ ਨੂੰ ਠੰਡ ਲੱਗਦੀ ਹੈ, ਦਿਨ ਵਿੱਚ ਤਾਂ ਹੁਣ ਗਰਮੀ ਲੱਗਦੀ ਆ। ਇੱਦਾਂ ਹੀ ਆ ਬਾਬਲੇ?
ਆਈ ਆ।
ਠੀਕ ਆ। ਤੇ ਬਾਕੀ ਬਾਈ ਟਰੈਕਟਰ ਮਹਾਰਾਜ ਦੀ ਕਿਰਪਾ ਨਾਲ ਵਧੀਆ ਵਿਕੇ। ਪਾਵਲੇ ਤੁਹਾਨੂੰ ਪਿੱਛੇ ਛੱਡ ਗਿਆ ਸੀ ਇਸ ਮਹੀਨੇ।
ਰਿਕਾਰਡ ਤੋੜਤਾ।
ਹਾਂ, ਕਈ ਬਾਈ ਮੈਨੂੰ ਮਖੌਲ ਕਰੀ ਜਾਂਦੇ ਆ, ਤੁਹਾਡੇ ਟਰੈਕਟਰ ਆਏ ਆਏ ਆ ਵੀ ਤੁਸੀਂ ਤੁਹਾਡੇ ਜਿਹੜੇ ਘੱਟ ਵਿਕਦੇ ਆ। ਇਹ ਚੀਜ਼ ਦਾ ਬਾਈ ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ। ਠੀਕ ਹੈ ਜੀ। ਮਹਾਰਾਜ ਦੀ ਕਿਰਪਾ ਨਾਲ ਇਸ ਮਹੀਨੇ ਛੇ ਸੱਤ ਟਰੈਕਟਰ ਵਿਕ ਗਏ। ਤੇ ਇੱਕ ਗੱਲ ਹੋਰ ਦੱਸਦੀ ਵੀ ਆਪਣੇ ਕੋਲ ਪਾਵਲੇ ਵੀਰੇ ਦੱਸ, ਸਾਡੇ ਕੋਲ ਕੋਲ ਕੋਈ ਸੇਲਮੈਨ ਹੈਗਾ?
ਨਹੀਂ, ਕੋਈ ਨਹੀਂ ਹੈਗਾ।
ਬਾਈ ਸੇਲਮੈਨ ਆਪਣੇ ਕੋਲ ਕੋਈ ਨਹੀਂ ਹੈਗਾ, ਬਸ ਮਹਾਰਾਜ ਦੀ ਕਿਰਪਾ ਨਾਲ ਇਹ ਕੰਮ ਚੱਲਦਾ। ਤੇ ਆਪਣੇ ਆਪ ਹੀ ਜਾਣੀ ਕਿ ਜਿਹੜਾ ਗਾਹਕ ਆਉਂਦਾ ਸਿੱਧਾ ਉਰੀ ਤੇ ਆਪਾਂ ਸੌਦਾ ਕਰਦੇ ਹਾਂ। ਪਰ ਜੇ ਆਪਾਂ ਨੂੰ ਕਿਸੇ ਦਾ ਫੋਨ ਆਉਂਦਾ ਫਿਰ ਆਪਾਂ ਅਗਲੇ ਕੋਲ ਜਾਂਦੇ ਆ, ਪਰ ਆਪਣੇ ਕੋਲ ਉੱਦਾਂ ਕੋਈ ਸੇਲਮੈਨ ਨਹੀਂ ਹੈਗਾ ਵੀ ਆਪਾਂ ਅਗਲੇ ਦੇ ਘਰਾਂ ਜਾਈਏ ਜਾਂ ਰਿਸ਼ਤੇਦਾਰਾਂ ਨੂੰ ਆਪਾਂ ਉਹ ਕਰੀਏ। ਠੀਕ ਹੈ ਜੀ। ਤੁਹਾਨੂੰ ਪਤਾ ਬਾਈ ਸੌਦੇ ਕਰਨੇ ਬਹੁਤ ਔਖੇ ਆ, ਨਵਾਂ ਟਰੈਕਟਰ ਦਾ ਖਾਸ ਕਰਕੇ ਦੇਣਾ ਬਹੁਤ ਜ਼ਿਆਦਾ ਔਖਾ ਹੈ। ਠੀਕ ਹੈ ਜੀ। ਅਤੇ ਬਾਕੀ ਬਾਈ ਯਾਰ ਬੋਲਟ ਦਾ ਥੋੜ੍ਹਾ ਜਿਹਾ ਇੱਕ ਦੋ ਕੰਮ ਕਾਰ ਜੇ ਕਰਵਾਉਣੇ ਆ। ਅਤੇ ਜਿੱਦਣ ਦਾ ਬਾਈ ਆਪਾਂ ਨੇ ਬੁਲਟ ਲਿਆ, ਹੁਣ ਆਪਾਂ ਬੁਲਟ 'ਤੇ ਹੀ ਆਉਂਦੇ ਹਾਂ ਰੋਪੜ ਨੂੰ। ਅਤੇ ਥੋੜ੍ਹਾ ਜਿਹਾ ਬਾਈ ਡਰ ਵੀ ਲੱਗਦਾ ਕਿਉਂਕਿ ਇਕੱਤੀ ਮਾਰਚ ਆ, ਪੁਲਿਸ ਵਾਲੇ ਖੜ੍ਹੀ ਹੁੰਦੀ ਆ। ਵੈਸੇ ਰੋਪੜ ਮੈਂ ਚਲੋ ਕਿਹਾ ਵਾ ਤਾਂ ਹੈਗਾ ਦੋ ਤਿੰਨ ਜਣੇ ਨੇ ਬਾਈ, ਜੇ ਹੋਇਆ ਕਿਸੇ ਨੇ ਰੋਕਿਆ ਫੋਨ ਕਰਦੀ, ਪਰ ਮੌਕੇ ਪਰ ਕਈ ਵਾਰ ਫਾਇਰ ਮਿਸ ਹੋ ਜਾਂਦਾ। ਅਤੇ ਇੱਕ ਨਾ ਆਪਾਂ ਨੂੰ ਇਹਦਾ ਸਲਾਂਸਰ ਚਾਹੀਦਾ ਓਰੀਜਨਲ, ਜੇ ਕਿਸੇ ਕੋਲ ਹੋਇਆ ਮੇਰੇ ਵੀਰ ਕੋਲ ਤਾਂ ਜ਼ਰੂਰ ਦੱਸਿਓ। ਠੀਕ ਹੈ ਜੀ। ਅਤੇ ਕਿਉਂਕਿ ਚਲੋ ਉੱਦਾਂ ਬਾਅਦ 'ਚ ਪਾ ਲਿਆ ਕਰੂੰਗਾ, ਜਿੱਦਾਂ ਹੁਣ ਕੋਈ ਇਹਨਾਂ ਦਿਨਾਂ ਜਾਂ ਇਕੱਤੀ ਮਾਰਚ ਕਰਕੇ ਆਪਾਂ ਮਤਲਬ ਕਿ ਸਲਾਂਸਰ ਓਰੀਜਨਲ ਲਾ ਲਵੇ, ਕੋਈ ਫ ਉਹ ਨਹੀਂ ਹੁੰਦਾ। ਜੇ ਕਿਸੇ ਕੋਲ ਪਿਆ ਹੋਇਆ ਤਾਂ ਜ਼ਰੂਰ ਦੱਸਿਓ ਬਾਈ। ਠੀਕ ਹੈ ਜੀ। ਬਾਕੀ ਇਹਦੇ ਯਾਰ ਰੋਜ਼ ਆਪਾਂ ਸੋਚ ਲੈਣੇ ਵੀ ਇਹਦਾ ਅੱਜ ਉਹ ਕਰਾਉਣਾ ਹੈ, ਰੋਜ਼ ਡੇਲੀ ਬਸ ਇੱਧਰ ਉੱਧਰ ਮਿਸ ਰਹਿ ਜਾਂਦਾ। ਉਰੇ 'ਤੇ ਇੱਕ ਇਹਦੀ ਟੇਪ ਕਰਾਉਣੇ ਵਾਲੀ ਆ, ਇੱਕ ਥੋੜ੍ਹੇ ਜਿਹੇ ਇਹਦੀ ਸਟਾਰਟਿੰਗ ਆਪਾਂ ਨੇ ਚੈੱਕ ਕਰਾਉਣੀ ਆ। ਸਟਾਰਟਿੰਗ 'ਚ ਥੋੜ੍ਹਾ ਜਿਹਾ ਕਈ ਵਾਰ ਸਵੇਰੇ ਔਖਾ ਸਟਾਰਟ ਹੁੰਦਾ, ਪਰ ਹੁਣ ਹੱਥ ਲੱਗ ਗਿਆ, ਜਦੋਂ ਲਿਆਂਦਾ ਉਦੋਂ ਹੱਥ ਨਹੀਂ ਤਾਂ ਲੱਗਿਆ ਜਿਵੇਂ ਹੁਣ। ਪਹਿਲਾਂ ਬ੍ਰੇਕ ਬਰੂਕ ਦਾ ਭੁਲੇਖਾ ਲੱਗਦਾ ਸੀ, ਹੁਣ ਥੋੜ੍ਹਾ ਜਿਹਾ ਉਹ ਚੀਜ਼ ਦਾ ਬਹੁਤ ਫਰਕ ਪੈ ਗਿਆ। ਠੀਕ ਹੈ ਜੀ। ਬਾਕੀ ਹਜੇ ਆਪਾਂ ਚੰਗੀ ਤਰ੍ਹਾਂ ਨਾ ਬਾਈ ਕਿਸੇ ਦਿਨ ਪਾਲਸ ਪੂਲਸ ਐਨ ਜਿੱਦਾਂ ਮਾੜਾ ਮਾੜਾ ਕਿਤੇ ਤੇ ਰੰਗ ਹੋ ਜਾ ਹੋਇਆ ਵਾ, ਉਹ ਕਿਸੇ ਦਿਨ ਲਾਉਣੀ ਆ ਰੀਝ ਜੀ ਇਹਦੇ ਪਰ। ਅਤੇ ਚੰਗੀ ਤਰ੍ਹਾਂ ਇਹਨੂੰ ਪੂਰਾ ਇੱਦਾਂ ਚਮਕਾ ਕੇ ਫੇਰ ਆਪਾਂ ਨਾ ਇਹਦੀ ਵੀਡੀਓ ਬਣਾ ਕੇ ਪਾਉਂਗੇ। ਠੀਕ ਹੈ ਜੀ। ਅਤੇ ਉੱਦਾਂ ਠੀਕ ਹੈ ਚਲਾ ਜੀ ਉਹਦੇ, ਪਰ ਐਵਰੇਜ ਘੱਟੇ ਆ ਬਾਈ। ਹੁਣ ਪਹਿਲਾਂ ਅਸੀਂ ਚਲਾਇਆ ਹੋਇਆ ਦੂਆ ਪਲੈਟੀਨਾ, ਉਹਦੀ ਐਵਰੇਜ ਉਹਦਾ ਹੁਣ ਪੰਜ ਸੌ ਦਾ ਤੇਲ ਪਾ ਕੇ ਮੈਂ ਦੋ ਹਫ਼ਤੇ ਨਹੀਂ ਕੱਢਿਆ। ਇਹਦਾ ਹੁਣ ਪੰਜ ਸੌ ਦਾ ਇੱਦਣ ਦਾ ਲਿਆਂਦਾ, ਤਿੰਨ ਵਾਰ ਪਵਾ ਲਿਆ ਪੰਜ ਪੰਜ ਸੌ ਦਾ। ਆਵਲੇ ਬਾਈ ਦਸ ਕੁ ਦਿਨ ਆਇਆ ਨਾ, ਅੱਠ ਕੁ ਦਿਨ ਹੋਏ ਆ ਆਉਂਦੇ ਨੂੰ, ਬਾਰਾਂ ਤੇਰਾਂ ਸੌ ਦਾ ਤੇਲ ਖਾ ਗਿਆ ਪਤੰਦਰ।
ਅੱਛਾ,
ਹਾਂ, ਰੋਪੜ ਜਾਣੀ ਕਿ ਮੈਨੂੰ ਆਪਣਾ ਉਹੀ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ ਘਰ 'ਤੇ। ਫਿਰ ਮੈਂ ਕਿਹਾ ਕੱਲ੍ਹ ਅਸੀਂ ਗੱਲਾਂ ਲੱਗ ਗਏ ਕਰਨ, ਉਹ ਕਹਿੰਦਾ ਹੁਣ ਜੇ ਬੁਲਟ ਲੈ ਲਿਆ, ਕਹਿੰਦਾ ਹੁਣ ਤੇਲ ਥੋੜ੍ਹੀ ਦੇਖ ਹੋਣਾ ਫਿਰ।
ਤੇ ਹੁਣ ਤੱਕ ਬਾਰਾਂ ਸੌ ਦਾ ਖਾ ਗਏ। ਫੇਰ ਨਹੀਂ ਤੇਲ ਦੇਖ ਹੋਣਾ।
ਹੈਂ, ਫੇਰ ਨਹੀਂ ਦੇਖ ਹੋਣਾ, ਸਹੀ ਗੱਲ ਆ ਬਾਈ।
ਹਾਂ,
ਅਤੇ ਟਰੈਕਟਰ ਲਾਉਣ ਦਾ ਬਾਈ ਟਾਈਮ ਅੰਦਰ ਹੋ ਗਿਆ। ਅਤੇ ਬਾਕੀ ਪਾਵਲੇ ਵੀਰੇ ਚੱਲੀਏ ਫਿਰ ਆਪਾਂ?
ਚਲੋ ਫਿਰ।
ਚਲੋ ਮਹਾਰਾਜ ਚੱਲੀਏ।
ਟਾਈਮ ਦਾ ਦੇਖ ਲੈ ਕਿੰਨਾ ਫਰਕ ਪੈ ਗਿਆ ਨਾ।
ਟਾਈਮ ਹਾਂ ਦਿਨ ਦਾ ਫਰਕ ਪੈ ਗਿਆ, ਦਿਨ ਬੜੇ ਹੋ ਗਏ। ਨਹੀਂ ਇਸ ਟਾਈਮ ਇਸ ਟਾਈਮ ਛੇ ਵਜੇ ਬਾਈ ਪੂਰਾ ਹਨੇਰਾ ਹੋ ਜਾਂਦਾ ਤਾਂ, ਹੁਣ ਛੇ ਵੱਜ ਗਏ, ਦਿਨ ਐਨ ਵਧੀਆ ਖੜਾ ਦੇਖੋ।
ਐ ਟਾਈਮ ਨੂੰ ਲੰਘ ਜਾ ਕਰਦੇ ਤੇ।
ਠੀਕ ਹੈ ਜੀ। ਅਤੇ ਬਾਕੀ ਬਾਈ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਨਵਾਂ ਜੇ ਵੇਚਣਾ ਖਰੀਦਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣੀ ਲੋਕੇਸ਼ਨ ਰੋਪੜ ਦਾਣਾ ਮੰਡੀ ਹੈ ਦੇ ਮੂਹਰਲਾ ਫਰੰਟ ਵਾਲੇ ਪਾਸੇ ਆਪਣੀ ਏਜੰਸੀਆਂ ਨੇ ਸਾਰੀਆਂ। ਰੋਪੜ ਚੰਡੀਗੜ੍ਹ ਰੋਡ ਹੈ ਜੀ, ਚੰਡੀਗੜ੍ਹ ਅਨੰਦਪੁਰ ਸਾਹਿਬ ਮੇਨ ਹਾਈਵੇ 'ਤੇ ਹੀ। ਅਤੇ ਜੇ ਕਿਸੇ ਨੇ ਵੀਰ ਨੇ ਜੌਂਡੀਅਰ ਟਰੈਕਟਰ ਲੈਣਾ ਹੁੰਦਾ ਤਾਂ ਸਾਡੇ ਪਾਵਲਾ ਵੀਰ ਨਾਲ ਗੱਲਬਾਤ ਕਰ ਸਕਦਾ ਜੀ,
ਨਹੀਂ ਵੀਰੇ, ਸੇਲਮੈਨ ਨਾਲ।
ਸੇਲਮੈਨ ਨਾਲ। ਠੀਕ ਆ ਬਾਈ। ਜੇ ਕਿਸੇ ਨੇ ਜੌਂਡੀਅਰ ਲੈਣਾ, ਜਿਹੜਾ ਟਰੈਕਟਰ ਕੋਈ ਮੇਰੇ ਥਰੂ ਲਊਗਾ ਪਾਵਲੇ ਵੀਰੇ, ਉਹਦਾ ਘੱਟ ਤੋਂ ਘੱਟ ਵੀ ਮੈਂ ਇੰਨਾ ਫਾਇਦਾ ਕਰਾਉਂਗਾ ਵੀ
ਹਾਂ, ਪੰਜ ਹਜ਼ਾਰ ਦਾ।
ਪੰਜ ਪੁੰਜ ਲੈ ਪੰਜ ਹਜ਼ਾਰ ਰੁਪਈਆ ਕਿਆ ਹੁੰਦਾ, ਐਡਾ ਟਰੈਕਟਰ ਆ ਤੁਹਾਡਾ ਇੰਨਾ ਮਹਿੰਗਾ ਬਾਈ। ਚੰਗਾ ਫਾਇਦਾ ਕਰਾਉਂਗਾ ਜਿਹਨੇ ਜੌਂਡੀਅਰ ਮੇਰੇ ਥਰੂ ਲਿਆ, ਠੀਕ ਆ। ਲੈਣਾ ਲੂਣਾ ਆਪਾਂ ਨੇ ਕੁਛ ਨਹੀਂ ਹੈਗਾ, ਯਾਨੀ ਕਿ ਬੰਦਾ ਲੈ ਕੇ ਯਾਦ ਰੱਖੂਗਾ ਵੀ ਹਾਂ ਟਰੈਕਟਰ ਵੀ ਬੰਦੇ ਨੇ ਵੀ ਬੰਦੇ ਨੇ ਆਹ ਰੇਟ 'ਚ ਟਰੈਕਟਰ ਦਵਾਇਆ ਤਾਂ।
ਜੱਗੂ ਨੇ ਦਵਾਇਆ ਟਰੈਕਟਰ।
ਹਾਂ, ਦੋ ਤਿੰਨ ਟਰੈਕਟਰ ਦਵਾਏ ਵੀ ਹੈ ਬਾਈ, ਠੀਕ ਆ। ਤੇ ਬਾਈ ਇਹਨਾਂ ਦੇ ਜਿੰਨੇ ਵੀ ਵਿੱਚ ਕੱਟਦੇ ਆ ਪੁਰਾਣੇ ਟਰੈਕਟਰ ਇਹ ਪਾਵਲੇ ਬਾਈ ਐਂ ਦੱਸ, ਜਿੰਨੇ ਤੁਹਾਡੇ ਪੁਰਾਣੇ ਕੱਟੇ ਆ, ਵੱਧ ਟਰੈਕਟਰ ਕਿਹਨੇ ਵੇਚੇ ਆ?
ਜੱਗੂ ਨੇ।
ਹਾਂ, ਬਸ ਆਹੀ ਗੱਲ ਸੁਣਨੀ ਤੇਰੇ ਮੂੰਹ ਤੇ ਬਾਈ। ਬਾਈ ਆਪਣੀ ਨਾ ਪਤਾ ਨਹੀਂ ਆਪਣੀ ਸਿਫਤ ਜੀ ਸੁਣ ਕੇ ਨਾ ਦਿਲ ਬਾਗੋ ਬਾਗ ਹੋ ਜਾਂਦਾ ਬਾਬਲੇ ਵੀਰੇ।
ਹੋਏ ਜਾਂਦਾ।
ਹਾਂ, ਇਹ ਤਾਂ ਬਾਈ ਜਿਹੜੇ ਨਹੀਂ ਵੀ ਕਰਨੀ ਤਾਂ ਵੀ ਕਰਦੇ, ਇਹਨੂੰ ਪਤਾ ਵੀ ਜੇ ਮੈਂ ਕਹਿ ਤਾ ਵੀ ਜੱਗੂ ਨੇ ਨਹੀਂ ਵੇਚੇ, ਫਿਰ ਇਹਨਾਂ ਨੇ ਗਾਹਾਂ ਨੂੰ ਵੇਚਣੇ ਨਹੀਂ ਹੈਗੇ।
ਆਹੋ, ਖੁਸ਼ ਰੱਖਣਾ ਪੈਂਦਾ।
ਹਾਂ, ਬਸ ਕਹਿ ਦਿੰਦੇ ਵੀ ਵੀ ਪੰਪ ਚੀਜ਼ ਇਹੀ ਜੀ, ਇਹਦਾ ਪਾਵਲੇ ਪੰਪ ਦੰਦੇ ਰਹਿਣਾ ਚਾਹੀਦਾ ਬੰਦੇ ਨੂੰ, ਹਨਾ, ਖਾਸ ਕਰਕੇ ਆਪਣੀ ਲਾਈਨ 'ਚ ਤਾਂ ਖਾਸ ਕਰਕੇ।
ਹਾਂ।
ਤੇ ਬਾਕੀ ਚਲੋ ਬਾਈ ਹਾਸੀ ਮਜ਼ਾਕ ਹੈ ਸਾਡਾ ਚੱਲਦਾ ਰਹਿੰਦਾ, ਇੱਕ ਨਹੀਂ ਸਾਡਾ ਟਾਈਮ ਪਾਸ ਹੁੰਦਾ ਉਰੇ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਜੇ ਚੰਗੀ ਲੱਗਦੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।